ਹਾਂਜੀ, ਹੁਣ ਜੋ ਹਰਪਾਲ ਸਿੰਘ ਖਾਰਾ, ਜੋ ਅੰਮ੍ਰਿਤਪਾਲ ਦੇ ਵਕੀਲ, ਉਹਨਾਂ ਨੇ ਇੱਕ ਬਹੁਤ ਵੱਡੀ ਇੱਕ ਗੱਲ ਦਾ ਖੁਲਾਸਾ ਕੀਤਾ। ਮਜੀਠੀਏ ਨੇ ਇੱਕ ਬਹੁਤ ਵੱਡਾ ਕਰਾਰਾ ਜਵਾਬ ਦਿੱਤਾ, ਜਿਨ੍ਹਾਂ ਨੇ ਇਹ ਸ਼ਬਦ ਉਠਾਏ ਸੀ ਵੀ ਇਹਦਾ ਭਰਾ ਇੱਕ ਚਿੱਟਾ ਪੀ ਰਿਹਾ ਗਾ, ਤੇ ਜਿਹੜੀ ਇੱਕ ਵੀਡੀਓ ਵਾਇਰਲ ਕੀਤੀ ਸੀ। ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ ਵੀ ਆ ਹਰਪਾਲ ਸਿੰਘ ਖਾਰਾ ਹਰਪਾਲ ਸਿੰਘ ਖਾਰਾ ਜੋ ਜੋ ਉਹਨਾਂ ਦੇ ਵਕੀਲ ਆ, ਪਰ ਉਹਨਾਂ ਦੀ ਵੀਡੀਓ ਸੁਣਾਉਣ ਜਾ ਰਹੇ ਹਾਂ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ, ਕੀ ਕਹਿਣਾ ਉਹਨਾਂ ਦਾ ਬਿਕਰਮ ਮਜੀਠੀਏ ਨੂੰ।
ਕਹਿੰਦੇ ਕਹਿੰਦੇ ਸਭ ਤੋਂ ਵੱਧ ਨਸ਼ਾ ਹੀ ਉੱਥੇ ਹੁੰਦਾ।
ਚਿੱਟਾ ਕਿੰਨੇ ਵੇਚਿਆ? ਚਿੱਟੇ ਦੇ ਐਲੀਗੇਸ਼ਨ ਕਿਸ ਤੇ ਨੇ? ਸੈਂਕੜੇ ਬੱਚੇ ਮਰ ਚੁੱਕੇ ਨੇ ਪੰਜਾਬ ਦੇ ਅੰਦਰ। ਇੱਕ ਮਾਂ ਰੋ ਕੇ ਆਂਦੀ ਹੈ ਕਿ ਮੇਰਾ ਪੁੱਤਾ ਪੁੱਤਰ ਮੇਰਾ ਚਿੱਟਾ ਪੀਂਦਾ ਤੇ ਮੈਨੂੰ ਕੁੱਟਦਾ ਹੈ, ਤੇ ਰੱਬ ਦਾ ਵਾਸਤਾ ਉਹਨੂੰ ਦੁਬਾਰਾ ਜੇਲ੍ਹ ਭੇਜ। ਵਾਹ ਸੂਰਮਿਆ, ਵਾਹ ਮਾਝੇ ਦੇ ਜਰਨੈਲੋ, ਭੱਠਾ ਬਹਾ ਕੇ ਰੱਖਤਾ ਤੁਸੀਂ ਕੌਮ ਦਾ। ਵੀਡੀਓ ਮਿਲ ਗਈ, ਵੀਡੀਓ ਮਿਲ ਗਈ, ਕੀ ਮਿਲ ਗਈ? ਉਹ ਭਾਈ ਅੰਮ੍ਰਿਤਪਾਲ ਦੇ ਘਰ ਦੀ ਵੀਡੀਓ ਮਿਲ ਗਈ। ਕੀ ਵੀਡੀਓ ਚ ਹੈ ਯਾਰ? ਬੱਚਿਆਂ ਵਾਲੀ ਗੱਲ। ਸਿਆਣਾ ਬਣਾ ਬੰਦਾ ਹੈ, ਮਿਨਿਸਟਰ ਰਿਹਾ ਹੈ।
ਨਸ਼ਾ ਕਰ ਰਹੇ ਨੇ। ਨਾਲ ਇੱਕ ਹੋਰ ਨੌਜਵਾਨ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਨੇ। ਤੁਸੀਂ ਕਿਵੇਂ ਮੰਨਦੇ?
ਇਹ ਹੀ ਕਹਿ ਰਿਹਾ ਮੈਂ, ਜਾਲੀ। ਹੁਣ ਅਸੀਂ ਇਹਨਾਂ ਨੂੰ ਕਿਵੇਂ ਕਵਾਂਗੇ? ਕਿਸੇ ਦੀ ਵਾਈਫ, ਕਿਸੇ ਦੀ ਬੇਟੀ, ਕਿਸੇ ਦੀ ਨੂੰਹ, ਜਿਹਨੂੰ ਮਰਜ਼ੀ ਕਿਸੇ ਨਾਲ ਡਾਂਸ ਕਰਾਈ ਜਾਂਦੇ। ਜੇ ਉਹ ਜਾਲੀ ਹੋ ਸਕਦੀਆਂ ਤੇ ਇਹਨੂੰ ਅਸੀਂ ਐਡਮਿਟ ਕਿਵੇਂ ਕਰਾਂਗੇ?
ਕਹਿੰਦੇ ਮੈਂ ਹਾਲੇ ਵੀ ਕਹਿਣਾ ਕਿ ਮੈਨੂੰ ਨਾ ਛੇੜੋ, ਜੇ ਮੈਨੂੰ ਛੇੜੋਗੇ ਤਾਂ ਮੇਰੇ ਕੋਲੇ ਹਾਲੇ ਹੋਰ ਬਹੁਤ ਕੁਝ ਪਿਆ ਜਿਹੜਾ ਮੈਂ ਨਸ਼ਰ ਕਰ ਸਕਦਾ। ਕਹਿੰਦੇ ਪਰ ਮੈਂ ਨਹੀਂ ਚਾਹੁੰਦਾ ਕਿ ਸਭ ਚੀਜ਼ਾਂ ਨਸ਼ਰ।
ਨਹੀਂ ਨਹੀਂ ਨਹੀਂ, ਉਹਨੂੰ ਕਹ ਜੀ ਸਦਕੇ ਨਸ਼ਰ ਕਰ, ਤੇਰੇ ਕੋਲ ਟਾਈਮ ਸਾਲ ਦੋ ਸਾਲ, ਉਹ ਸਿਆਸਤ ਆਈ ਆਈ ਸਮਝ, ਮੁੜ ਕੇ ਕੀ ਵਿਖਾਵੇਂਗਾ? ਬੈਟਰ ਹੈ ਕਿ ਸਾਰਾ ਡਿਸਕਲੋਜ਼ ਕਰ। ਅੱਗੇ ਤੁਹਾਡੇ ਮਾਝੇ ਚ ਇੱਕ ਲੀਡਰ ਨੇ ਸਾਰਾ ਕੁਝ ਵਿਖਾ ਲਿਆ ਤੇ ਟਾਈਮ ਤੇਰਾ ਵੀ ਸਿਆਸਤ ਦੇ ਵਿੱਚ ਉਹੀ ਹੋਣਾ। ਜਿੰਨਾ ਤੈਨੂੰ ਦਰਦ ਹੈ, ਇੱਕ ਵਾਰੀ ਉੱਠ ਕੇ ਕਹਿ ਦੇ ਕਿ ਬਹਿਬਲ ਕਲਾਂ ਦੇ ਜਿਹੜੇ ਦੋ ਸਿੱਖ ਮਾਰ ਦਿੱਤੇ ਗਏ ਸੀ, ਉਹਨਾਂ ਦਾ ਚਲਾਨ ਪੇਸ਼ ਕਰ। ਆਹ ਲਫ਼ਜ਼ ਕਹਿ ਦੇ, ਇਹ ਕਹਿ ਦੇ ਕਿ ਅਕਾਲੀਆਂ ਦੇ ਪ੍ਰਧਾਨ ਦੀ ਅਰੈਸਟ ਪਾਈ ਜਾਵੇ, ਦੋ ਪੁੱਤਰ ਮਾਰੇ ਸੀ। ਜੇ ਉਹਨਾਂ ਨੇ ਥੁੱਕ ਵੀ ਗਲਤ ਸੁੱਟਤੀ ਤਾਂ ਤੁਸੀਂ ਉਹ ਚੁੱਕ ਕੇ ਭੱਜ ਜਾਂਦੇ ਜੇ ਯਾਰ। ਕੋਈ ਸੰਗ ਕਰੋ ਮਾੜੀ ਮੋਟੀ ਯਾਰ, ਕੋਈ ਲੀਡਰਾਂ ਵਾਲੇ ਗੁਣ ਹੈਗੇ ਨੇ ਤੁਹਾਡੇ 'ਚ? ਵਾਕਿਆ ਹੀ ਬਲੱਡ ਦਾ ਬੜਾ ਫਰਕ ਪੈਂਦਾ। ਬਿਲਕੁਲ ਝੂਠੇ ਇਲਜ਼ਾਮ ਨੇ। ਓਏ ਆਪਦੀ ਆਪਦੀ ਬੁੱਕਲ ਜਿਹੜੀ ਖੋਲ ਕੇ ਵੇਖ ਲੈ ਰਹੀ ਯਾਰ, ਤੁਹਾਡਾ ਰੋਲ ਕਿੱਥੇ ਨਹੀਂ? ਨਿਰੰਕਾਰੀਆਂ ਨੂੰ ਬਚਾਉਣ ਦੇ ਵਿੱਚ ਤੁਹਾਡਾ ਰੋਲ, ਸਰਸੇ ਵਾਲੇ ਨੂੰ ਬਚਾਉਣ 'ਚ ਤੁਹਾਡਾ ਰੋਲ, ਜਥੇਦਾਰਾਂ ਦਾ ਮਜ਼ਾਕ ਬਣਾ ਕੇ ਰੱਖਤਾ ਅਕਾਲ ਤਖਤ ਦੇ ਜਥੇਦਾਰਾਂ ਦਾ, ਉਹ ਤੁਹਾਡਾ ਰੋਲ।
ਕਹਿੰਦੇ ਨੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦ ਚੋਣ ਚੋਣਾਂ ਹੁੰਦੀਆਂ ਨੇ ਤਾਂ ਉਸ ਵੇਲੇ ਬੀਬੀ ਖਾਲੜਾ ਹੋਰਾਂ ਦੇ ਨਾਲ ਭਾਈ Amritpal Singh ਦਾ ਪਰਿਵਾਰ ਪਰਿਵਾਰ ਤਾਂ ਖੁਦ ਨਹੀਂ ਖੜਾ, ਕਹਿੰਦੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਉਦੋਂ ਖੁਦ ਇਹ ਕਾਂਗਰਸ ਦੇ ਨਾਲ ਖੜੇ ਤੇ ਕਹਿੰਦੇ ਕਾਂਗਰਸ ਉਹ ਪਾਰਟੀ ਆ ਜਿਹੜੀ ਸਿੱਖਾਂ ਦੀ ਵਿਰੋਧੀ ਪਾਰਟੀ ਆ। ਉਸ ਵੇਲੇ ਤਾਂ ਉਹਨਾਂ ਦੇ ਨਾਲ ਖੜੇ ਸੀ ਤੇ ਹੁਣ ਇਹ ਖੁਦ ਨੂੰ ਪੰਥਕ ਦੱਸਦੇ ਨੇ।
ਸੱਤ ਅੱਠ ਪਾਰਟੀਆਂ ਨੂੰ ਇੱਕੋ ਬੰਦਾ ਚੁੱਭਦਾ ਭਾਈ ਅੰਮ੍ਰਿਤਪਾਲ। ਤਾਂ ਮੈਨੂੰ ਬੜੀ ਚੰਗੀ ਵੀ ਗੱਲ ਲੱਗਦੀ। ਦੇਖ, ਇੱਕ ਬੰਦਾ ਹੀ ਆਇਆ ਜਿਹਨੇ ਇਹਨਾਂ ਨੂੰ ਬੰਦੇ ਬਣਾ ਕੇ ਰੱਖਤਾ, ਜਿਹਨੇ ਧੂੜ ਪੱਟ ਕੇ ਰੱਖਤੀ ਉਸ ਆਦਮੀ ਨੇ। ਸਣੇ ਗ੍ਰਹਿ ਮੰਤਰੀ ਇੰਡੀਆ ਤੋਂ ਲੈ ਕੇ ਤੇ ਇੱਕ ਛੋਟੇ ਜਿਹੇ ਐਮਐਲਏ ਤੀਕਰ ਇੱਕੋ ਹੀ ਇਹਨਾਂ ਕੋਲ ਨਾਂ ਹੈ ਭਾਈ ਅੰਮ੍ਰਿਤਪਾਲ। ਵੇਖ ਕਿੰਨਾ ਡਰ, ਕਿੰਨੀ ਦਹਿਸ਼ਤ ਹੈ। ਅਗਰ ਉਹ ਆਦਮੀ ਇੱਕ ਵਾਰ ਬਾਹਰ ਆ ਗਿਆ, ਸਿਆਸੀ ਉਹ ਤਰਥੱਲੀ ਮਚਣੀ ਹੈ। ਪਠਾਨਕੋਟ ਤੋਂ ਲੈ ਕੇ ਤੇ ਸਰਦੂਲਗੜ੍ਹ ਤੀਕਰ ਇੱਕੋ ਹੀ ਨਾਂ ਹੋਣਾ ਹੈ ਭਾਈ ਅੰਮ੍ਰਿਤਪਾਲ।
ਬਹਿਰੂਪੀਆ ਤੱਕ ਤੱਕ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਇਹ।
ਹਾਂਜੀ, ਇਹ ਸੀ ਅੰਮ੍ਰਿਤਪਾਲ ਦੇ ਵਕੀਲ ਆ ਜੋ ਹਰਪਾਲ ਸਿੰਘ ਖਾਰਾ, ਇੱਕ ਮਾਨ ਸਿੰਘ ਖਾਰਾ ਤੇ ਇੱਕ ਹਰਪਾਲ ਸਿੰਘ ਖਾਰਾ। ਇਹ ਹਰਪਾਲ ਸਿੰਘ ਖਾਰਾ ਸੀ, ਇਹਨਾਂ ਨੇ ਇੱਕ ਬਹੁਤ ਵੱਡਾ ਕਰਾਰਾ ਜਵਾਬ ਦਿੱਤਾ ਜੋ ਇਹ ਜੋ ਬਿਕਰਮ ਮਜੀਠੀਆ, ਕਿ ਇਹਨਾਂ ਦਾ ਕਹਿਣਾ ਇਹ ਆ ਵੀ ਏ ਆਈ ਨਾਲ ਵੀਡੀਓ ਜਿਹੜੀਆਂ ਇਹ, ਕਿਉਂਕਿ ਹੁਣ ਆਪਾਂ ਦੇਖਦੇ ਹਾਂ ਏ ਆਈ ਨਾਲ ਵੀਡੀਓ ਕਿਸੇ ਦੀ ਫੋਟੋ ਨੂੰ ਕਿਸੇ ਨਾਲ ਆਪਾਂ ਕਿਵੇਂ ਵੀ ਮਿਲਾ ਵੀ ਸਕਦੇ ਹਾਂ, ਤਾਂ ਏ ਆਈ ਨਾਲ ਬਹੁਤ ਕੁਝ ਹੋ ਰਿਹਾ। ਪਰ ਇਹ ਵੀਡੀਓ ਏ ਆਈ ਤੇ ਬਣੀ ਹੈ, ਜਿੱਥੇ ਕਿ ਹਰਪਾਲ ਜੋ ਹਰਪ੍ਰੀਤ ਸਿੰਘ ਜੋ ਉਹਨਾਂ ਦੇ ਬ੍ਰਦਰ ਆਗੇ, ਜੋ ਆਪਣੇ Amritpal Singh, ਅੰਮ੍ਰਿਤਪਾਲ ਦੇ ਭਰਾ ਨੂੰ ਜਿਵੇਂ ਇਹਨਾਂ ਨੇ ਬਦਨਾਮ ਕੀਤਾ ਵੀ ਉਹ ਡਰੱਗਸ ਲਾ ਰਹੇ ਆ, ਉਹ ਵੀਡੀਓ ਜਾਰੀ ਕੀਤੀ ਆ, ਪਰ ਉਹਦੇ ਵਿੱਚ ਪੂਰਾ ਮੂੰਹ ਸਿਰ ਪੈਰ ਕੋਈ ਦਿਖਾਈ ਨਹੀਂ ਦੇ ਰਿਹਾ। ਪਰ ਇਹਨਾਂ ਨੇ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਆ ਉਹਦੇ ਸਾਹਮਣੇ। ਪਰ ਹੁਣ ਹਰਪਾਲ ਸਿੰਘ ਜੋ ਖਾਰਾ ਉਹਨਾਂ ਦੇ ਵਕੀਲ ਆ, ਤਾਂ ਇਹਨਾਂ ਨੇ ਇੱਕ ਬਹੁਤ ਵੱਡਾ ਕਰਾਰਾ ਜਵਾਬ ਦਿੱਤਾ ਇਹਨਾਂ ਨੂੰ ਵੀ ਜਿਹੜਾ ਕਿ ਅੰਮ੍ਰਿਤਪਾਲ ਤੋਂ ਹੀ ਇਹ ਜਿੰਨੀਆਂ ਪਾਰਟੀਆਂ ਇਹਨਾਂ ਨੂੰ ਕਿਉਂ ਡਰ ਲੱਗ ਰਿਹਾ, ਕਿਉਂਕਿ ਅੰਮ੍ਰਿਤਪਾਲ ਨੂੰ ਇਹ ਜਾਣਦੇ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਲਹਿਰ ਉੱਠਣ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਤਾਂ ਇਸ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਜਦੋਂ ਕੋਈ ਬਾਹਰ ਆਉਣ ਦੀ ਸੰਭਾਵਨਾ ਹੁੰਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ, ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾ। ਪਰ ਜਿਹੜਾ ਹੁਣ ਉਹਨਾਂ ਦੇ ਜੋ ਦੋਨੇ ਵਕੀਲ ਆ, ਇੱਕ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅੰਮ੍ਰਿਤਪਾਲ ਦੇ ਕਿਉਂਕਿ ਨਾਲ ਖੜਨਾ ਤੇ ਇੱਕ ਬਾਹਰ ਲਿਆਉਣ ਦੀ ਬਾ ਜੋ ਹਰ ਵਕਤ ਬਾਹਰ ਲਿਆਉਣ ਦੀ ਕੋਈ ਕੋਈ ਨਾ ਕੋਈ ਸੰਭਾਵਨਾ ਹੁੰਦੀ ਆ, ਪਰ ਕੋਈ ਨਾ ਕੋਈ ਦੋਸ਼ ਲੱਗ ਦਿੱਤਾ ਲਾ ਦਿੱਤਾ ਜਾਂਦਾ। ਕਹਿਣਾ ਹੁਣ ਇਹੀ ਆ ਵੀ ਜਿਹੜੀਆਂ ਸਿਆਸੀ ਪਾਰਟੀਆਂ, ਜਿਵੇਂ ਇਹਨਾਂ ਦਾ ਕਹਿਣਾ ਇਹ ਆ ਪੰਜਾਬ ਸਰਕਾਰ ਤੇ ਜਦੋਂ ਜੋ ਕਿ ਮਜੀਠੀਆ, ਇਹਨਾਂ ਦਾ ਵੀ ਬਹੁਤ ਸਮੇਂ ਤੋਂ ਅੰਮ੍ਰਿਤਪਾਲ ਤੇ ਦੋਸ਼ ਲਾ ਰਹੇ ਆ ਵੀ ਅੰਮ੍ਰਿਤਪਾਲ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। ਇਹ ਕਈ ਪਾਰਟੀਆਂ ਨੂੰ ਡਰ ਲੱਗ ਰਿਹਾ ਅੰਮ੍ਰਿਤਪਾਲ ਤੋਂ, ਕਿਉਂਕਿ ਜੇ ਗੱਲ ਕਰੀਏ ਹੁਣ ਸਿੱਖੀ ਦੇ ਰਾਹ ਤੋਰਨ ਵਾਲੇ ਨੌਜਵਾਨ ਨੂੰ ਇਹਨਾਂ ਨੇ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ। ਫਿਰ ਦੂਜੀ ਗੱਲ ਕਰੀਏ, ਐਨ ਐਸ ਏ ਜਦੋਂ ਘਟਾਉਣ ਦੀ ਬਜਾਏ ਇੱਕ ਸਾਲ ਦੀ ਹੋਰ ਵਧਾ ਦਿੱਤੀ ਗਈ, ਤਾਂ ਅੰਮ੍ਰਿਤਪਾਲ ਨੂੰ ਚਾਰੇ ਪਾਸੋਂ ਫਸਾਇਆ ਜਾ ਰਿਹਾ, ਜਿਹਦੇ ਵਿੱਚ ਕਿ ਅੰਮ੍ਰਿਤਪਾਲ ਕਿਸੇ ਵੀ ਤਰੀਕੇ ਨਾਲ ਬਾਹਰ ਨਾ ਆ ਜਾਏ, ਕਿਉਂਕਿ ਇਹ ਸਰਕਾਰਾਂ ਜੋ ਸਿਆਸੀ ਪਾਰਟੀਆਂ ਜੋ ਇਹ ਹਰਪਾਲ ਸਿੰਘ ਖਾਰਾ ਉਹਨਾਂ ਦੇ ਵਕੀਲ ਦਾ ਕਹਿਣਾ, ਤਾਂ ਬਹੁਤ ਵੱਡੇ ਜੋ ਖੁਲਾਸੇ ਹੋਏ ਆ ਸਾਹਮਣੇ, ਤਾਂ ਜੋ ਕਿ ਬਾਈ ਤੁਹਾਨੂੰ ਸੁਣਾ ਦਿੱਤੇ ਗਏ। ਕਿਉਂਕਿ ਇੱਕ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛੇ ਸੀ ਵੀ ਅੰਮ੍ਰਿਤਪਾਲ ਤੇ ਇਹ ਦੋਸ਼ ਲਾ ਰਹੇ ਜੋ ਬਿਕਰਮ ਮਜੀਠੀਆ, ਪਰ ਆਪਣੇ ਬੰਨੀ ਉਹਨਾਂ ਨੇ ਸਵਾਲ ਜੋ ਸਾਹਮਣੇ ਰੱਖ ਦਿੱਤੇ ਸਬੂਤ ਵੀ ਜੋ ਚਾਹੇ ਕਰ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, Amritpal Singh ਬਾਹਰ ਦੋ ਹਜ਼ਾਰ ਸਤਾਈ 'ਚ ਆਉਣਾ ਹੀ ਆਉਣਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।